ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣਾ ਵਲੌਗ ਕੱਲ ਆਇਆ ਨਹੀਂ ਹੈਗਾ, ਮੇਬੀ ਉਦੋਂ ਪਹਿਲਾਂ ਵੀ ਨਹੀਂ ਪਾਇਆ, ਹੁਣ ਮੈਨੂੰ ਯਾਦ ਨਹੀਂ ਹੈਗਾ। ਤੇ ਕੱਲ ਤਾਂ ਵੈਸੇ ਦਿਲ ਨਹੀਂ ਕੀਤਾ ਹੈਗਾ, ਮਤਲਬ ਪਰਸੋਂ ਨਾ ਰਾਤੀ ਨੀਂਦ ਬੜੀ ਡਿਸਟਰਬ ਹੋ ਗਈ ਸੀਗੀ, ਅਸੀਂ ਕਾਫੀ ਲੇਟ ਸੁੱਤੇ। ਤੇ ਉਸ ਤੋਂ ਬਾਅਦ ਸਵੇਰੇ ਵੀ ਸਾਰਾ ਦਿਨ ਹਨਾ ਮਤਲਬ ਇਦਾਂ ਹੀ ਰਿਹਾ ਕੰਮ ਡਾਵਾਂ ਡੋਲ ਜਿਹਾ। ਤੇ ਕੱਲ ਫਿਰ ਅਸੀਂ ਸਾਰੇ ਜਣੇ ਚਲੇ ਗਏ ਸੀਗੇ, ਸਵੇਰੇ ਘਰ ਦੇ ਕੰਮ ਕੁੰਮ ਨਿਬੇੜ ਕੇ ਸ਼ਾਮ ਨੂੰ ਬਾਜ਼ਾਰ ਚਲੇ ਗਏ। ਤੇ ਸ਼ਾਮੀ ਬਾਜ਼ਾਰ ਮੈਂ ਕਿਹਾ ਸੀ ਵੀ ਚੱਲ ਅੱਜ ਵੀ ਮੈਂ ਆਪਣੇ ਸਾਰੇ ਕੰਮ ਨਿਬੇੜ ਆਉਣੇ ਨੇ, ਕੰਬਲ ਕੁੰਬਲ ਪਿਆ ਸੀਗਾ ਡਰਾਈ ਕਲੀਨ ਦੇਣ ਲਈ ਹਨਾ, ਉਹ ਦੇਣੀ ਸੀਗੀ, ਚਲੋ ਉਹ ਦੇ ਦਿੱਤੇ। ਤੇ ਮੇਰੇ ਸੂਟਾਂ ਨਾਲ ਰਹਿੰਦੀਆਂ ਸੀਗੀਆਂ ਚੁੰਨੀਆਂ ਡਾਈ ਕਰਨ ਨੂੰ, ਜੋ ਕਿ ਅਜੇ ਤੱਕ ਵੀ ਨਹੀਂ ਹੋਈਆਂ, ਤੇ ਸੂਟ ਵੀ ਅਜੇ ਤੱਕ ਬਣ ਕੇ ਹੈ ਨਹੀਂ ਆਏ ਹੈਗੇ। ਤੇ ਹੁਣ ਮੈਨੂੰ ਤਾਂ ਮੈਂ ਤਾਂ ਕਿਹਾ ਨਹੀਂ ਹੈਗਾ ਵੀ ਮੈਨੂੰ ਬਣਾ ਦਿਓ ਛੇਤੀ ਜਾਂ ਕੁਛ, ਪਏ ਨੇ ਆ ਗਏ ਆ ਗਏ, ਨਹੀਂ ਆ ਗਏ ਤਾਂ ਵੀ ਠੀਕ ਹੈ ਫਿਰ, ਕਿਉਂਕਿ ਮੈਂ ਮੈਂ ਤਾਂ ਹੀ ਖਿੱਚਦੀ ਹੁੰਦੀ ਹਾਂ ਫਿਰ ਇਸ ਚੀਜ਼ ਤੇ। ਖੈਰ, ਤੇ ਅੱਜ ਮੈਨੂੰ ਬੁਲਾਇਆ ਸੀਗਾ ਸਕੂਲ, ਤੇ ਟੀਚਰਸ ਨੂੰ ਤਾਂ ਵੈਸੇ ਮੇਬੀ ਪਹਿਲਾਂ ਕੱਲ੍ਹ ਬੁਲਾਉਣਾ ਸੀਗਾ, ਫਿਰ ਨਹੀਂ ਬੁਲਾਇਆ, ਕਿਉਂਕਿ ਅਜੇ ਕਹਿ ਰਹੇ ਨੇ ਕਿ ਸ਼ਾਇਦ ਹੋ ਸਕਦਾ ਛੁੱਟੀਆਂ ਐਕਸਟੈਂਡ ਹੋਣ, ਕਿਉਂਕਿ ਅੱਜ ਵੀ ਨਾ ਸੀਤ ਪੈ ਰਹੀ ਹੈ ਬੜੀ, ਬਿਲਕੁਲ ਐਂ ਠੰਡੀ ਠੰਡੀ ਹਵਾ ਚੱਲ ਰਹੀ ਹੈ, ਹੱਥ ਸੁੰਨ ਹੋ ਰਹੇ ਨੇ। ਤੇ ਅੱਜ ਮੈਂ ਸਵਾ ਕੁ ਦਸ ਵਜੇ ਗਈ ਸੀ ਸਕੂਲ, ਫਿਰ ਮੈਂ ਉੱਥੋਂ ਆਈ ਹਾਂ ਤਿੰਨ ਵਜੇ, ਕਿਉਂਕਿ ਫਿਰ ਮੈਂ ਆਪਣੇ ਸਾਰੇ ਕੰਮ ਨਿਬੇੜ ਕੇ ਆਈ ਹਾਂ, because ਮੈਂ ਜਾਣਾ ਆ ਪ੍ਰੈਕਟੀਕਲ ਲੈਣ ਬਾਹਰ ਪਲੱਸ ਟੂ ਦੇ ਤੇ ਪੋਲੀਟੀਕਲ ਸਾਇੰਸ ਦੇ। ਤੇ ਫਿਰ ਉਹ ਸਾਰੀਆਂ ਨਾ ਡੇਟਸ ਵਗੈਰਾ ਸਾਰੀਆਂ ਸੈੱਟ ਕਰਨੀਆਂ ਸੀ ਵੀ ਕਿਹੜੀ ਕਿਹੜੀ ਡੇਟ ਅਵੇਲੇਬਲ ਹੈ ਮੇਰੇ ਕੋਲ। ਸੋ ਫਿਰ ਅੱਜ ਸਾਰੇ ਕੰਮ ਕਰਕੇ ਤੇ ਹੁਣ ਮੈਂ ਆਈ ਹਾਂ, ਤੇ ਫਿਰ ਮੇਰੇ ਦਿਮਾਗ ਤੋਂ ਨਾ ਥੋੜ੍ਹਾ ਜਿਹਾ ਬੋਝ ਵੀ ਉਤਰ ਗਿਆ ਵੀ ਚੱਲ ਸ਼ੁਕਰ ਹੈ ਡੇਟਸ ਫਾਈਨਲ ਹੋ ਗਈਆਂ। ਤੇ ਹੁਣ ਮੈਂ ਕੰਟੀਨਿਊਸਲੀ ਜਾਊਂਗੀ ਆਪਣਾ, ਤੇ ਜਿਹੜੇ ਪ੍ਰੈਕਟੀਕਲ ਹੈਗੇ ਨੇ ਉਹ ਆਪਾਂ ਬੱਚਿਆਂ ਦੇ ਪ੍ਰੈਕਟੀਕਲ ਲੈ ਕੇ ਆਵਾਂਗੇ। ਐਂਡ ਇਹ ਨਾ ਮੇਰੇ ਲਈ ਨਿਊ ਐਕਸਪੀਰੀਅੰਸ ਹੈ, because ਮੈਂ ਫਸਟ ਟਾਈਮ ਜਾ ਰਹੀ ਹਾਂ ਇੱਦਾਂ ਬੋਰਡ ਦੇ ਜਿਹੜੇ ਪ੍ਰੈਕਟੀਕਲ ਹੈਗੇ ਨੇ ਉਹ ਲੈਣ ਲਈ।
ਇੰਨੀ ਦੂਰ?
ਦੂਰ ਦੂਰ ਤਾਂ ਨਹੀਂ ਜਾਣਾ, ਹਾਂ ਇੱਕ ਸਕੂਲ ਹੈਗਾ ਮਲੇਰਕੋਟਲੇ ਵਾਲੀ ਸਾਈਡ ਆ, ਦੋ ਸਕੂਲ ਮੇਰੇ ਸ਼ਾਇਦ ਮੂਨਕ ਵਾਲੀ, ਹਾਂ ਮੂਨਕ ਵਾਲੀ ਸਾਈਡ ਨੇ। ਸੋ ਇੰਨੀ ਦੂਰ ਨਹੀਂ ਹੈਗਾ।
ਜਿੱਦਾਂ ਕਿ ਉਹ ਆਉਂਦੇ ਨੇ ਜਿਹੜੇ ਜਾਦੂ ਆ ਕੇ, ਜਿੱਦਾਂ ਕਿ ਤੁਹਾਨੂੰ ਜਾਦੂ ਨਹੀਂ ਦਿਖਾਉਂਦੇ।
ਮੈਂ ਜਾਦੂ ਨਹੀਂ ਦਿਖਾਉਣ ਜਾਣਾ।
ਨਹੀਂ, ਜਿੱਦਾਂ ਆਉਂਦੇ ਨੇ ਤੁਹਾਨੂੰ ਇੰਨੀ ਦੂਰੋਂ ਜਾਦੂ ਨਾਲ, ਹਰਿਆਣੇ ਤੋਂ ਆਉਂਦੇ ਨੇ ਸਕੂਲ 'ਚ।
ਅੱਛਾ ਜੀ, ਓਏ ਹੋਏ। ਤੇ ਗਾਇਸ ਸੋ ਮੈਂ excited ਵੀ ਹਾਂ ਕਿ ਨਿਊ ਐਕਸਪੀਰੀਅੰਸ, ਨਿਊ ਸਕੂਲ 'ਚ ਜਾਣਾ, ਨਿਊ ਟੀਚਰਸ ਨੂੰ ਮਿਲਣਾ, ਹੈ ਨਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਸੋ ਬਸ ਇਹ ਪ੍ਰੋਬਲਮ ਅੱਜ ਮੈਂ ਸੋਲਵ ਕਰਕੇ ਆਈ ਹਾਂ, ਸਾਰਾ ਕੁਝ ਸੈਟਲ ਡਾਊਨ ਕਰਕੇ। ਕੁਝ ਕੁਐਸਚਨ ਪੇਪਰਸ ਦਾ ਕੰਮ ਸੀਗਾ, ਮੈਂ ਉਹ ਕਰਕੇ ਆਈ ਸੀਗੀ। ਮਤਲਬ ਮੈਂ ਵਿਲਿੰਗਲੀ ਤਿੰਨ ਵਜੇ ਤੱਕ ਰੁਕੀ ਸੀਗੀ, ਅਦਰਵਾਈਜ਼ ਮੇਰਾ ਕੰਮ ਤਾਂ ਜਲਦੀ ਖਤਮ ਹੋ ਗਿਆ ਸੀਗਾ। ਫਿਰ ਮੈਂ ਸੋਚਿਆ ਕਿ ਚਲੋ ਮੈਂ ਹੁਣ ਆਈ ਤੇ ਹੋਈ ਹਾਂ, ਤੇ ਜਿਹੜੇ ਮੇਰੇ ਹੈਗੇ ਨੇ ਜਿੰਨੇ ਵੀ ਕੰਮ ਹੈਗੇ ਨੇ ਮੈਂ ਖਤਮ ਕਰਕੇ ਜਾਵਾਂ, ਹੈ ਨਾ। ਤੇ ਬਾਕੀ ਛੁੱਟੀਆਂ ਦਾ ਤਾਂ ਹੁਣ ਦੇਖੋ ਪਤਾ ਨਹੀਂ, ਕਹਿ ਵੀ ਰਹੇ ਨੇ ਕਿ ਐਕਸਟੈਂਡ ਹੋਣਗੀਆਂ ਤੇ ਨਹੀਂ ਵੀ, because ਜਦੋਂ ਹੜ੍ਹ ਆਏ ਸੀ ਨਾ ਉਦੋਂ ਬਹੁਤ ਛੁੱਟੀਆਂ ਹੋ ਗਈਆਂ, ਮਤਲਬ ਬੱਚਿਆਂ ਦਾ ਨਾ ਉਸ ਟਾਈਮ ਬਹੁਤ ਸਟੱਡੀ ਲੋਸ ਹੋਇਆ। ਸੋ ਇਸ ਵਾਰ ਵੀ ਸੇਮ ਚੱਲ ਰਿਹਾ, ਬੋਰਡ ਕਲਾਸਿਸ ਤਾਂ ਪ੍ਰੈਪਰੇਸ਼ਨ ਕਰ ਰਹੀਆਂ ਨੇ ਆਪਣੀਆਂ, ਬਟ ਫਿਰ ਵੀ ਜੋ ਬੱਚਾ ਸਕੂਲ ਆ ਕੇ ਕਰਦਾ ਉਹ ਨਹੀਂ ਕਰਦੇ ਹੈਗੇ ਬੱਚੇ ਘਰੇ। ਤੇ ਅੱਜ ਸਾਡੇ ਹੈਲਪਰ ਦੀਦੀ ਆਏ ਨਹੀਂ ਹੈਗੇ, ਕਿਰਨ ਦੀਦੀ। ਤੇ ਹੁਣ ਮੈਂ ਸਕੂਲ ਤੋਂ ਆ ਕੇ ਦੇਖਿਆ ਕਿ ਝਾੜੂ ਨਹੀਂ ਲੱਗਿਆ ਹੋਇਆ, ਤੇ ਮੈਂ ਚਲ ਆਪਾਂ ਹੁਣ ਝਾੜੂ ਹੀ ਕੱਢ ਦਈਏ। ਪਹਿਲਾਂ ਮੈਂ ਲੱਗੀ ਸੀ ਥੋੜੀ ਕੁ ਦੇਰ ਪੈਣ, ਫਿਰ ਮੈਂ ਕਿਹਾ ਛੱਡ ਪਰੇ।
ਦੋਵੇਂ ਤੇਰਾ ਕਾਲਾ ਸ਼ਾਲ ਪਿਆ ਸੀ, ਉਹ ਕਿੱਥੇ ਗਿਆ ਏ?
ਹਾਂ, ਇੱਥੇ ਹੀ ਜੁੜੇ ਪਏ ਸੀ ਸਾਰੇ।
ਹੈ ਨਹੀਂ, ਬਾਕੀ ਤੇ ਮੈਂ ਲੈ ਗਈ।
ਦੇਖੋ ਵੀਰੋ,
ਨਹੀਂ ਫਿਰ ਸੱਚ, ਹਾਂ, ਕਾਲਾ ਨਹੀਂ ਉਰੇ ਪਿਆ, ਕੱਲ ਵੀ ਨਹੀਂ, ਪਰਸੋਂ ਵੀ ਨਹੀਂ ਹੈਗਾ।
ਆ ਤੇ ਫਿਰ ਆ ਤੇ ਕਾਲਾ ਕਿੱਥੇ
ਆ ਮੇਰਾ ਦਾ ਸ਼ਾਨ ਨਹੀਂ ਲੱਭ ਰਿਹਾ।
ਤੂੰ ਉੱਥੇ ਰੱਖਿਆ ਚੁੱਕ ਕੇ ਬੁਟੀਕ 'ਚ।
ਗਿਆ ਏ? ਨਾ, ਬੁਟੀਕ 'ਚ ਮੈਂ ਸਾਰੀ ਸਫਾਈ ਕਰਤੀ, ਬੁਟੀਕ 'ਚ ਹੈ ਨਹੀਂ।
ਫਿਰ ਤੇਰੀ ਅਲਮਾਰੀ 'ਚ ਵੇਖ।
ਅਲਮਾਰੀ 'ਚ ਵੀ ਹੈ ਨਹੀਂ।
ਫਿਰ ਕਿੱਥੇ ਗਿਆ? ਲੈ ਦੱਸ, ਕਿਰਨ ਨੇ ਨਾ ਕਿਤੇ ਫੋਲਡ ਕਰਕੇ ਰੱਖਿਆ ਹੋਵੇ।
ਮੈਂ ਕਿਹਾ ਹੁਣ ਵੀਡੀਓ ਸ਼ੂਟ ਕਰਨ ਡਈ ਹਾਂ ਤੇ ਉਹ ਚੇਤਾ ਆਇਆ ਮੈਨੂੰ ਤੇ ਕਾਲਾ ਸ਼ਾਲ।
ਆਹੋ, ਤੇ ਤੂੰ ਉਦਣ ਆਹ ਸ਼ਾਲ ਕਿੱਥੋਂ ਲਿਆ ਸੀ ਜਿਹੜਾ ਤੂੰ ਆਪਣਾ ਫਿੱਕਾ ਜਿਹਾ ਉਦਣ?
ਇਹ ਤੇ ਇੱਥੇ ਪਿਆ ਸੀ, ਸੋਫੇ ਤੋਂ ਲੈ ਗਈ ਹਾਂ ਚੁੱਕ ਕੇ।
ਤੇ ਫਿਰ ਬਲੈਕ ਵੀ ਉੱਥੇ ਹੋਣਾ ਚਾਹੀਦਾ। ਹੋਰ ਫਿਰ ਉਹ ਵੀ ਨਾਲ ਹੀ ਪਿਆ ਸੀ, ਫੋਲਡ ਕੀਤਾ ਰੱਖ ਲਿਆ ਸੀ ਤੂੰ ਵੈਸੇ ਉਹ?
ਹਾਂ, ਰੱਖਿਆ ਸੀ।
ਫੇਰ ਕਿੱਧਰ ਜਾਣਾ ਸੀ? ਫਿਰ ਤਾਂ ਇੱਥੇ ਹੀ ਹੋਣਾ ਚਾਹੀਦਾ।
ਅੱਜ ਕੀ ਬਣਾਵਾਂਗੇ?
ਮੈਂ ਪੁੱਛਣ ਹੀ ਲੱਗੀ ਹਾਂ ਤੈਨੂੰ ਵੀ ਕੀ ਬਣਾਈਏ।
ਅੰਮਾ, ਹਾਂ, ਸਾਡੀ ਦਾਦੀ ਕਹਿੰਦੀ ਅੱਜ ਪਨੀਰ ਭੁਰਜੀ ਬਣਾਉਣਾ।
ਨਾ ਪੁੱਤ, ਕੁਛ ਨਹੀਂ ਜੀ ਕਰਦਾ ਖਾਣ ਨੂੰ।
ਪਨੀਰ ਪੁੱਤ ਖਾ ਲਾ, ਆਪੇ ਪਏਗਾ।
ਕੱਲ ਪਰਸੋਂ ਤਾਂ ਪਨੀਰ ਖਾਧਾ ਸੀ। ਆ ਮਿਕਸ ਵੈਜ ਜਿਹੜੇ ਉਹ ਵੀ ਬਣਾਈਆਂ ਦਲਾ, ਇੱਕੋ ਦਿਨ ਹੀ ਜੀ ਕੀਤਾ ਸਬਜ਼ੀਆਂ ਜੀਆਂ ਉਹ ਖਾਣ ਨੂੰ। ਪਨੀਰ ਭੁਰਜੀ ਨਹੀਂ, ਕੀ ਬਣਾਈਏ ਯਾਰ ਅੱਜ?
ਫਿਰ ਕੀ?
ਬੜਾ ਸੱਚੀ ਬਣਾਉਣ ਦੀ ਬੜੀ ਕੋਈ ਚੀਜ਼ਾਂ ਹੋਵੇ ਨਾ ਮਨ ਚ ਆਈਡੀਆ ਵੀ ਆਹ ਖਾਣ ਨੂੰ ਜੀ ਕਰਦਾ, ਬੰਦਾ ਰੀਝ ਨਾਲ ਬਣਾਉਂਦਾ ਵੀ ਏ। ਜਿਹੜੀ ਕੋਈ ਸਬਜ਼ੀ ਖਾਣ ਨੂੰ ਜੀ ਨਾ ਕਰੇ, ਫਿਰ ਸਮਝ ਨਹੀਂ ਆਉਂਦੀ ਵੀ ਕੀ ਬਣਾਈਏ ਤੇ ਕੀ ਨਾ ਬਣਾਈਏ। ਜੋ ਫਤਿਹ ਸਿੰਘ ਕਹਿਣਗੇ। ਫਤਿਹ ਸਿੰਘ, ਕੀ ਬਣਾਈਏ?
ਹਮ, ਮਟਰ ਪਨੀਰ।
ਮ- ਮਟਰੂ ਪਨੀਰ ਤੂੰ ਕੱਲ ਬਣਾਇਆ।
ਨਹੀਂ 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 ਨਹੀਂ, ਤੁਸੀਂ ਉਹ ਬਣਾਓ, ਕੀ ਕਹਿੰਦੇ ਨੇ, ਰਾਜਮਾ।
ਮਟਰ, ਹਾਂ, ਰਾਜਮਾ ਉਹ ਤਾਂ ਪੁੱਤ ਹੁਣ ਬਣਨੇ ਨਹੀਂ, ਭਿਉਣੇ ਪੈਣੇ ਨੇ। ਕੀ ਬਣਾਈਏ, ਕੀ ਬਣਾਈਏ, ਕੀ ਬਣਾਈਏ?
ਹਾਏ, ਕਿੱਧਰ ਪਿਆ ਸ਼ਾਲ ਯਾਰ ਉਹ ਵਾਲਾ?
ਇੱਥੇ ਹੀ ਹੋਣਾ ਕਿਤੇ, ਪਰ ਉਰੇ ਸੋਫੇ ਤੇ ਤਾਂ ਹੈ ਨਹੀਂ। ਇਹ ਤਾਂ ਕੱਲ ਕੱਪੜੇ ਰੱਖੇ ਨੇ ਲਾ ਕੇ ਇੱਥੇ ਉਰੇ ਬੁਟੀਕ 'ਚ ਹੀ ਹੋਣਾ ਕਿਤੇ ਪਿਆ।
ਇਹ ਕੀ ਗੱਲ ਆ?
ਕੀ ਬਣਾਈਏ ਯਾਰ? ਪਰੇ ਟਾਈਮ ਨਾਲ ਬਣਾ ਲੈਂਦੀਆਂ।
ਦਾਲ ਵੀ ਨੀ ਖਾਣ ਨੂੰ ਜੀ ਕਰਦਾ।
ਨਾ ਨਾ, ਦਾਲ ਵੀ ਨਹੀਂ ਜੀ ਕਰਦਾ ਹੈਗਾ ਖਾਣ ਨੂੰ। ਸਾਰੀਆਂ ਟੈਨਸ਼ਨਾਂ ਖਤਮ ਹੋ ਜਾਣੀਆਂ ਨੇ, ਧਰਨ ਬਣਾਉਣ ਵਾਲੀ ਟੈਨਸ਼ਨ ਨਹੀਂ ਖਤਮ ਹੋਣੀ ਹਨਾ ਵੀ ਕੀ ਬਣਾਈਏ, ਕੀ ਬਣਾਈਏ। ਸੱਚੀ ਸਮਝ ਨਹੀਂ ਆਉਂਦੀ ਹੈਗੀ। ਤਾਂ ਸਾਗ ਖਾ ਲਓ, ਤੇਜ਼ਾਬ ਬਣ ਜਾਂਦਾ ਏ। ਖੁੱਲੇ ਲਾਓ ਗੰਮੀ ਲੱਗਦੀ ਆ, ਬੰਦ ਕਰ ਤੇ ਠੰਡ ਲੱਗਦੀ ਆ। ਹੈ ਫਤਿਹ? ਤਲੀਏ ਤੇ ਤਲੀਏ ਤੀ ਲੈ ਆਲੂ ਧਰੋ ਜੀ ਨਹੀਂ ਕਰਦਾ ਖਾਣ ਨੂੰ, ਮਟਰ ਪਨੀਰ ਜੀ ਨਹੀਂ ਕਰਦਾ ਖਾਣ ਨੂੰ। ਮਾਈਏ ਤੇ ਮਾਈਏ ਕੀ? ਇਹ ਚੂਹੀ ਦੀਆਂ ਨਕਲਾਂ ਲਾਨੀ ਆ ਮੈਂ। ਹੈ ਚੂਹੀ? ਚਲੋ ਕੋਈ ਗੱਲ ਨਹੀਂ, ਸੋਚਦੇ ਆ। ਪਹਿਲਾਂ ਇੱਕ ਕੰਮ ਖਤਮ ਕਰ ਲਈਏ, ਫਿਰ ਆਪਾਂ ਸੋਚਦੇ ਆ। ਤੇ ਸਾਨੂੰ ਲੋਹੜੀ ਦੇ ਫੰਕਸ਼ਨ ਆ ਰਹੇ ਨੇ ਹੁਣ।
ਕੱਲ।
ਹਾਂ, ਕੱਲ ਨਹੀਂ ਹੈਗਾ ਪੁੱਤ ਇੱਕ ਹੈਗਾ ਕੱਲ।
ਕੱਲ ਹੀ ਹੈ। ਅੱਜ ਅੱਜ ਦੇ ਅੱਜ ਕਹਿ ਕੇ ਗਏ ਸੀ ਕੱਲ ਆ ਜਾਇਓ ਸਾਰੇ।
ਓਏ ਓਏ ਨੀ ਮਾਂ ਛੱਡ ਕੇ ਨੀ ਮੇਰਾ ਪੁੱਤਰ ਕਿੰਨਾ excited.
ਤੇ ਮੈਨੂੰ ਕਹਿ ਕੇ ਗਏ ਸੀ ਨਾਲੇ,
ਓਏ ਹੋਏ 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 ਮੇਰੀ ਖੰਡ।
ਕਹਿੰਦੇ ਫਤਿਹ ਆ ਜੀ ਕੱਲ।
ਅੱਛਾ ਜੀ, ਵੈਰੀ ਗੁੱਡ।
ਕੱਲ ਛੇ ਵਜੇ ਜਾਣਾ।
ਅੱਛਾ ਫਿਰ ਅੱਜ ਜਾਣਾ ਸੀਗਾ ਪਾਪਾ ਹੁਣਾਂ ਨਾਲ, ਹਨਾ? ਤੁਹਾਡੀ ਮੈਡੀਸਿਨ ਵੀ ਖਤਮ ਹੋ ਗਈ, ਉਹ ਵੀ ਲਿਆਉਣੀ ਸੀਗੀ।
ਪਈ ਸੀ।
ਉਹ ਡੱਬੀ ਉਹ ਨਹੀਂ ਲੱਭੀ, ਕਿੱਥੇ ਹੋ ਗਈ?
ਛੱਡੋ, ਮਾਨ ਕੋਲ ਲਿਆਉਣਾ ਫਿਰ ਤੋਂ।
ਕਿੱਥੋਂ?
ਮਾਨ।
ਡਾਕਟਰ ਮਾਨ ਕੋਲੋਂ? ਅੱਛਾ, ਫਤਿਹ ਨੂੰ ਡਾਕਟਰ ਮਾਨ ਦਾ ਨਾਮ ਵੀ ਯਾਦ ਰਹਿ ਗਿਆ। ਡਾਕਟਰ ਮਾਨ ਕੋਲੋਂ ਲੈ ਆਉਂਦੇ ਆ ਫਿਰ ਤੋਂ, ਹੈਂ?
ਕਿਤੇ ਉਹਨਾਂ ਨੂੰ ਲੱਗੇ ਇਹਨੂੰ ਫਰਕ ਨਹੀਂ ਪਿਆ, ਉਹਨਾਂ ਨੂੰ ਐ ਲੱਗੂ।
ਡਾਕਟਰ ਅੰਕਲ, ਡਾਕਟਰ ਅੰਕਲ ਕਹਿ ਸਕਦੇ। ਮੈਂ ਦੱਸਾਂਗਾ ਨਾ ਕਿ ਮੇਰੀ ਖੰਡ ਮੇਰੇ ਨਾਲ ਛੋਂਦੀ।
ਤੁਸ ਤੁਸ ਤੁਸੀਂ ਕਹੋਗੇ ਫਰਕ ਤਾਂ ਇਹਨੂੰ ਪੈ ਰਿਹਾ, ਖਬਰ ਡੱਬੀ ਸਾਰੀ ਖਤਮ ਹੋ ਗਈ।
ਮੈਂ ਕਹਾਂਗੀ ਕਿ ਮੇਰੀ ਖੰਡ ਮੇਰੇ ਨਾਲ ਛੋਂਦੀ ਇਹ ਮੈਨੂੰ ਪਤਾ, ਮੈਨੂੰ ਪੁੱਛੋ ਫਰਕ ਪਿਆ ਕਿ ਨਹੀਂ ਪਿਆ, ਹਨਾ? ਮੇਰੇ ਆਂਦੇ ਆ ਇੱਕ ਘੁੱਟ ਕੇ ਹੱਗੀ ਦੇ ਮੈਨੂੰ ਆ ਕੇ, ਤੇ ਫਿਰ ਮੈਂ ਬਾਕੀ ਝਾੜੂ ਵੀ ਕੱਢਾਂ। ਦੇਂਗੀ ਹੱਗੀ?
ਗੁੱਡ।
ਇਹ ਆ ਦੇਖੋ ਪਿੰਕੂ ਭਈਆ, ਪਿੰਕੂ ਭਈਆ,
ਆ ਦੇਖੋ, ਆ ਦੇਖੋ, ਏਦਾਂ ਨਹੀਂ ਅੰਕੂ ਭਈਆ।
ਬੰਕੂ ਭਈਆ ਵਾਲਾ ਕੰਮ ਹੈ। ਬੰਕੂ ਭਈਆ, ਬੰਕੂ ਭਈਆ। ਕਿੱਧਰ ਚੱਲੀ ਹੁਣ? ਅੰਦਰ ਆ ਜਾਓ, ਟੀਵੀ ਲਾ ਲਓ ਫਤਿਹ ਤੁਸੀਂ। ਹੋਰ ਬਾਹਰ ਬਹੁਤ ਠੰਡ ਹੈ ਬਾਹਰ। ਲੋ ਗਾਇਸ, ਰਹਿਰਾਸ ਦਾ ਟਾਈਮ ਹੋ ਗਿਆ, ਬਾਣੀ ਵੀ ਚੱਲ ਰਹੀ ਹੈ ਪਿੱਛੇ। ਤੇ ਆਪਣਾ ਮੈਂ ਦਾਲ ਧਰਤੀ ਸਾਬਤ ਮਸਰਾਂ ਦੀ। ਮੈਨੂੰ ਸਮਝ ਤੇ ਨਹੀਂ ਸੀ ਆ ਰਿਹਾ ਵੀ ਮੈਂ ਕੀ ਬਣਾਵਾਂ, ਤੇ ਫਿਰ ਮੈਂ ਸਰਚ ਕੀਤੀ ਤੇ ਆਪਾਂ ਨੂੰ ਦਾਲ ਲੱਭੀ, ਫਿਰ ਆਪਾਂ ਨੇ ਦਾਲ ਧਰਤੀ। ਤੇ ਹੁਣ ਬਾਕੀ ਸਾਡੀ ਫੈਮਿਲੀ ਚਲੀ ਗਈ ਆਪਣੇ ਕੰਮਾਂ ਕਾਰਾਂ ਤੇ, ਤੇ ਅਸੀਂ ਵਿਹਲੇ ਘਰੇ। ਬੱਚੇ ਬੈਠੇ ਹੋਏ ਨੇ ਸਾਰੇ ਅੱਜ ਮੇਰੇ ਕੋਲੇ। ਤੇ ਆਪਾਂ ਦਮਨ ਨਾ ਬੇਲਪੂਰੀ ਬਣਾਉਣ ਲੱਗੀ ਸੀਗੀ, ਆਹ ਵਾਲੀ ਕਟੋਰੀ ਵਾਲੀ। ਫਿਰ ਮੈਂ ਦਮਨ ਨੂੰ ਕਿਹਾ ਕਿ ਆਹ ਪੈਕਟ ਮੈਂ ਖੋਲਿਆ ਸੀ, ਪਰ ਉਦੋਂ ਬਾਅਦ ਨਾ ਫਿਰ ਮੈਂ ਕੈਂਸਲ ਕਰਤੀ ਸਲਾਹ ਬਣਾਉਣ ਦੀ।
ਚਿਮਚਾ ਵੀ ਲਿਆ ਦੇ, ਮੈਂ ਖਾਵਾਂਗੀ ਇਹਦੇ ਨਾਲ।
ਕੀ ਲਿਆਦਾ?
ਚਮਚਾ।
ਚਿਮਚਾ?
ਹੂੰ।
ਚਿਮਚਾ
ਸਪੂਨ।
ਨਹੀਂ, ਮਤਲਬ ਚਮਚ ਵੀ ਕਹਿ ਸਕਦੇ ਤੁਸੀਂ।
ਨਹੀਂ, ਮੈਂ ਚਮਚਾ ਖਾਵਾਂਗੀ।
ਹੁਣ ਤੈਨੂੰ ਕੀ ਕੀ ਲਿਆ ਕੇ ਦੇਵਾਂ?
ਬਸ ਮੈਨੂੰ ਸਪੂਨ ਲਿਆ ਦਿਓ।
ਆਹ ਘੱਟ ਪਾਈ,
ਉਹ ਸੱਚ, ਪਾਣੀ ਵੀ ਚਾਹੀਦਾ ਹੈ।
ਪਾਣੀ ਤੇ ਲਿਆ ਦੇਣੀ, ਪਰ ਸੌਸ ਜੀ ਘੱਟ ਪਾਈ, ਚੰਗਾ।
ਮੈਂ ਤਾਂ ਜ਼ਿਆਦਾ ਪਾਉਂਗੀ।
ਇਹ ਬੇਲਪੂਰੀ ਨਾ ਇਸ ਵਾਰ ਮੈਨੂੰ ਲੱਗਦਾ ਨਾ ਡੀ ਮਾਰਟ ਤੋਂ ਬੇਲਪੂਰੀਆਂ ਹੀ ਲਿਆਂਦੀਆਂ, ਬਾਕੀ ਰਾਸ਼ਨ ਤਾਂ ਮੈਨੂੰ ਵਿੱਚ ਦਿਖਿਆ ਨਹੀਂ ਹੈਗਾ। ਬੇਲਪੂਰੀਆਂ ਤੇ ਮੈਗੀ। ਤੇ ਆਪਾਂ ਬਣਾਉਂਦੇ ਆ ਟੇਸਟੀ ਜਿਹੀ ਬੇਲਪੂਰੀ ਤੇ ਖਾਂਦੇ ਆ, ਨਾਲੇ ਬੱਚਿਆਂ ਨੂੰ ਖਵਾਉਂਦੇ ਆ, ਕਿਉਂਕਿ ਇਸ ਟਾਈਮ ਨਾ ਛੋਟੀ ਜਿਹੀ ਭੁੱਖ ਲੱਗ ਜਾਂਦੀ ਹੈ ਤੇ ਫਿਰ ਪਤਾ ਨਹੀਂ ਲੱਗਦਾ ਵੀ ਖਾਈਏ ਕੀ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਕਦੀ ਮੇਰਾ ਜੀਅ ਕਰਨ ਵੀ ਇੱਕ ਮੈਂ ਨਿੱਕਾ ਜਿਹਾ ਕੱਪ ਚਾਹ ਦਾ ਬਣਾ ਕੇ ਪੀਵਾਂ, ਤੇ ਕਦੀ ਜੀਅ ਕਰਦਾ ਵੀ ਰਹਿਣ ਦੇ, ਛੱਡ ਪਰਾਂ। ਲੈ ਤੂੰ ਫੜ। ਓਹੋ, ਪਾਣੀ ਲਿਆਉਣਾ। ਓ my god, ਦਮਨ ਨੂੰ ਪਾਣੀ ਦੇਣਾ ਸੀ, ਮੈਂ ਕੱਲੀ ਕੌਲੀ ਦੇਤੀ ਵਿਚਾਰੀ ਨੂੰ। ਤੇ ਫਤਿਹ ਸਿੰਘ ਜੀ ਐਜ਼ ਯੂਜੂਅਲ ਆਪਣੇ ਦਾਦੀ ਮੰਮਾ ਨਾਲ ਬੈਠੇ ਨੇ ਤੇ ਉੱਥੇ ਟੀਵੀ ਦਾ ਆਨੰਦ ਲੈ ਰਹੇ ਨੇ। ਠੰਡ 'ਚ ਤਾਂ ਇਹੀ ਕੰਮ ਠੀਕ ਹੈ ਬਈ, ਬਾਹਰੇ ਬਹੁਤ ਠੰਡ ਹੈ, ਕੋਈ ਫਾਇਦਾ ਨਹੀਂ ਹੈਗਾ ਬਾਹਰ ਨਿਕਲ ਕੇ।
ਤੇ ਪਰਨੀਤ ਹੁਣੀ ਬਸ ਸਟੱਡੀ ਕਰਕੇ ਹਟਿਆ, ਹੁਣ ਪੜ੍ਹਦਾ ਪਿਆ ਸੀ। ਫਿਰ ਮੈਂ ਕਿਹਾ ਥੋੜਾ ਜਿਹਾ ਤੂੰ ਪੰਜ ਕੁ ਮਿੰਟ ਨੈਪ ਲੈ ਲੈ, ਫਿਰ ਮੈਂ ਤੈਨੂੰ ਚਾਹ ਕੌਫੀ ਦਿੰਨੀ ਆ। ਤੇ ਹੁਣ ਪਰਨੀਤ ਬਸ ਰੈਸਟ ਤੇ ਹੈ, ਤੇ ਇਸ ਤੋਂ ਬਾਅਦ ਪੰਜ ਮਿੰਟ ਦੀ ਬ੍ਰੇਕ ਲਈ ਹੈ ਤੇ ਇਹਨੇ ਫੇਰ ਪੜ੍ਹਨਾ। ਪਰਨੀਤ, ਹੁਣ ਕਿਹੜਾ ਸਬਜੈਕਟ ਪੜ੍ਹੋਗੇ ਤੁਸੀਂ, ਸਾਇੰਸ ਕਿ ਮੈਥਸ? ਸਾਇੰਸ ਪੜ੍ਹੋਗੇ?
ਪੰਜਾਬੀ।
ਹੈਂ, ਪੰਜਾਬੀ? ਨਹੀਂ ਨਹੀਂ ਜੀ, ਸਾਇੰਸ, ਮੈਥ ਤੇ ਇੰਗਲਿਸ਼ ਨੂੰ ਜ਼ਿਆਦਾ ਨੀਡ ਹੈ। ਇੱਧਰ ਦੇਖੋ, ਬੇਲਪੂਰੀ ਇੱਦਾਂ ਤਿਆਰ ਹੁੰਦੀ, ਜਿੰਨਾ ਪਾਣੀ ਰੱਖ ਦਿੱਤਾ ਉਹਦੇ 'ਚ ਹੀ ਪਾ ਲਿਆ ਲੱਲੂ ਨੇ।
ਤੇ ਫਿਰ ਉਹ ਹਿਸਾਬ ਨਾਲ ਮੈਂ ਸੌਸ ਬਣਾਉਂਗੀ ਨਾ, ਫਿਰ ਉਸ ਹਿਸਾਬ ਨਾਲ ਥੋੜੀ ਥੋੜੀ ਕਰਕੇ ਪਾਉਂਗੀ।
ਥੋੜੀ ਪਾਈ, ਜ਼ਿਆਦਾ ਨਾ ਪਾਈ। ਆਹ ਦੇਖੋ, ਇਦਾਂ ਨਾਲ ਚੂਰਨ ਜਿਹਾ ਮਿਲਦਾ ਇਹਨੂੰ। ਆਹ ਦੇਖੋ, ਕਰ ਲੈਣਾ ਪਾਣੀ 'ਚ ਆਪਾਂ ਨੇ ਮਿਕਸ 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 ਤੇ ਚੰਗੀ ਤਰ੍ਹਾਂ ਕਰ ਮਿਕਸ।
ਉਹ ਇਹ ਤਾਂ ਡਲੀਆਂ ਵੱਜ ਜਾਣੀਆਂ ਨੇ ਯਾਰ। ਯਾਰ,
ਉਰੇ ਉਰੇ, ਓ my god, ਸੱਚੀ ਟੂ ਮੱਚ ਤੇਜ਼ ਹੈ ਮਸਾਲਾ ਤਾਂ।
ਨੱਕ ਨੂੰ ਚੜ ਨੱਕ ਨੂੰ ਚੜ ਗਿਆ।
ਲੋ ਗਾਇਸ, ਦਾਲ ਬਣ ਗਈ ਆਪਣੀ ਤੇ ਆਪਾਂ ਹੁਣ ਖੋਲ ਕੇ ਵੇਖੀਏ ਕਿ ਕਿੱਦਾਂ ਦੀ ਬਣੀ ਆ, ਕਿਉਂਕਿ ਮੈਂ ਛੇਤੀ ਬੰਦ ਕਰਤਾ ਸੀਗਾ ਫੋਨ। ਮੈਂ ਇੱਥੇ ਰੱਖ ਰਹੀ ਆ ਰਿਸਕ ਲੈ ਕੇ, ਬਟ ਮੈਨੂੰ ਲੱਗਦਾ ਨਹੀਂ ਹੈਗਾ ਕਿ ਇੱਥੇ ਵੀਡੀਓ ਆਊਗੀ। ਚਲੋ ਜੀ, ਕੁੱਕਰ ਦੀ ਗੈਸ ਤਾਂ ਨਿਕਲ ਗਈ ਹੈ, ਆਪਾਂ ਖੋਲ ਕੇ ਦੇਖਦੇ ਹਾਂ। ਲਓ, ਦਾਲ ਬਣ ਗਈ ਆਪਣੀ, ਪਰ ਮੈਂ ਪਹਿਲਾਂ ਹੁਣ ਭਾਂਡੇ ਮਾਂਜੂੰਗੀ ਤੇ ਫਿਰ ਮੈਂ ਤੜਕਾ ਲਾਵਾਂਗੀ, ਕਿਉਂਕਿ ਭਾਂਡੇ ਵੀ ਪਏ ਨੇ ਥੋੜੇ ਜਿਹੇ, ਫਿਰ ਹੋਰ ਵੱਧ ਹੋ ਜਾਣੇ ਨੇ। ਦਾਲ ਦੂਲ ਬਣੀ ਹੋਵੇ, ਤੜਕਾ ਲੱਗਿਆ ਹੋਵੇ, ਮਤਲਬ ਸਬਜ਼ੀ ਬਣੀ ਹੋਵੇ, ਉਸ ਤੋਂ ਬਾਅਦ ਫੁਲਕੇ ਬਣਾਉਣੇ ਹੋਣ ਤਾਂ ਕੰਮ ਥੋੜਾ ਹੁੰਦਾ। ਤੇ ਇੱਧਰ ਹੁਣ ਥੋੜੇ ਜਿਹੇ ਭਾਂਡੇ ਪਏ ਨੇ, ਆਪਾਂ ਉਹ ਵੀ ਮਾਂਜਦੇ ਹਾਂ। ਗੀਜ਼ਰ ਆਉਣੀ ਆ, ਕਿਉਂਕਿ ਅੱਜ ਬਹੁਤ ਠੰਡ ਹੈ ਸੱਚੀ। ਮੈਂ ਕੀ ਲੈਣ ਆਈ ਹਾਂ, ਚੇਤਾ ਭੁੱਲ ਗਿਆ। ਕੜਛੀ ਲੈਣ ਆਈ ਹਾਂ। ਦਿਮਾਗ ਦੇਖ ਲਓ ਮੇਰਾ। ਲਓ ਜੀ, ਦਾਲ ਆਪਣੀ ਬਹੁਤ ਸੋਹਣੀ ਬਣ ਗਈ, ਵਧੀਆ ਘੁਲ ਗਈ। ਤੇ ਚਾਹ ਦੀ ਮੈਂ ਫਿਰ ਕੈਂਸਲ ਕਰਤਾ ਪਲਾਨ। ਮੈਂ ਸੋਚਿਆ ਵੀ ਹੁਣ ਰਾਤ ਨੂੰ ਨਾ ਫਿਰ ਦੁੱਧ ਪੀ ਲਾਂਗੇ। ਓਹੋ, ਦੁੱਧ ਤੋਂ ਯਾਦ ਆ ਗਿਆ, ਪਰਨੀਤ ਨੂੰ ਦੁੱਧ ਲੈਣ ਭੇਜਣਾ ਸੀਗਾ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ। ਆ ਦੇਖ ਲੈ ਸਾਡੇ ਮੁੰਡੇ ਦੇ ਕੰਮ, ਪਤਾ ਨਹੀਂ ਇਹਨੂੰ ਨਾ। ਫਤਿਹ, ਬੱਚਿਆਂ ਨੂੰ ਠੰਡ ਨਹੀਂ ਲੱਗਦੀ ਹਨਾ।
ਅੱਜ ਕੀ ਬਣਾਇਆ?
ਅੱਜ ਬਣਾਈ ਦਾਲ ਤੁਹਾਡੀ ਫੇਵਰੇਟ। ਆਹ ਦੇਖੋ ਇੱਧਰ ਕੰਟੀਨਿਊਸਲੀ ਸਾਈਕਲ ਚੱਲ ਰਿਹਾ, ਕੰਟੀਨਿਊਸਲੀ ਸਾਈਕਲ ਚੱਲ ਰਿਹਾ। ਮੈਂ ਕਦੋਂ ਦੀ, ਜਦੋਂ ਦੀ ਮੈਂ ਸਕੂਲ ਤੋਂ ਆਈ ਹਾਂ, ਇਹਨੂੰ ਇਹੀ ਕਹਿ ਰਹੀ ਹਾਂ, ਬਹਿ ਜਾ ਅੰਦਰ, ਬਹਿ ਜਾ ਅੰਦਰ, ਬਹਿ ਜਾ। ਪੰਜ ਕੁ ਮਿੰਟ ਟੀਵੀ ਦੇਖਦਾ ਆ, ਉਦੋਂ ਬਾਅਦ ਫੇਰ ਇਹਦਾ ਉਹੀ ਕੰਮ ਸ਼ੁਰੂ ਹੋ ਜਾਂਦਾ। ਅੰਦਰ ਆ ਜਾਓ ਫਤਿਹ, ਚੱਲ ਪੁੱਤ ਆ ਜਾ, ਮੈਂ ਭਾਂਡੇ ਮਾਂਜਣੇ ਨੇ, ਆਟਾ ਗੁੰਨਣਾ ਪਹਿਲਾਂ।
ਆਏ ਨਾ।
ਮੈਂ ਵਿੱਚ ਆਟਾ ਗੁੰਨ ਕੇ ਰੱਖਣੀ ਆ, ਉਹਨੂੰ ਅੱਠ ਜਾਏਗਾ ਆਟਾ। ਉਧਰ ਵਾਲੇ ਘਰ ਦੀ ਚਾਬੀ ਪੁੱਛ ਲੈ ਦਮਨ ਨੂੰ ਕਿੱਥੇ ਆ। ਆ ਦੇਖੀ ਕੁਰਸੀ ਤੇ ਕਿਹੜਾ ਚੜਿਆ ਹੋਇਆ। ਉਹ ਸੱਚ ਪਨੀਰ ਵੀ ਪਿਆ, ਪਨੀਰ ਭੁਰਜੀ ਨਾ ਬਣਾ ਲਈ।
ਕਿੱਥੇ ਪਿਆ ਆਟਾ? ਕਿਤੇ ਵੀ ਨਹੀਂ ਹੈਗਾ। ਕਹਿੰਦੇ ਆਟਾ ਗੁੰਨਿਆ ਹੋਇਆ ਪਿਆ ਏ। ਆਟਾ ਤਾਂ ਕੋਈ ਨਹੀਂ ਗੁੰਦਾ ਪੜਾ। ਲੋ ਗਾਇਸ, ਇੱਕ ਨਾ ਪਨੀਰ ਪਿਆ ਹੋਇਆ ਨਾਲ, ਤੇ ਮੈਂ ਪਨੀਰ ਭੁਰਜੀ ਬਣਾਉਂਗੀ। ਅਸੀਂ ਪਹਿਲਾਂ ਕੱਲ ਸਕੂਲ ਜਾਣਾ ਸੀ, ਪਰ ਹੁਣ ਕੈਂਸਲ ਹੋ ਗਿਆ। ਇੱਕ ਦਿਨ ਆਪਾਂ ਨੂੰ ਹੋਰ ਐਕਸਟਰਾ ਮਿਲ ਗਿਆ ਤੇ ਬੱਚਿਆਂ ਨੇ ਤਾਂ ਮੈਨੂੰ ਲੱਗਦਾ ਮੰਡੇ ਤੋਂ ਹੀ ਆਉਣਗੇ ਹੁਣ। ਬਾਕੀ ਜੇ ਇੱਦਾਂ ਠੰਡ ਪੈ ਰਹੀ ਹੈ, ਜੇ ਛੁੱਟੀਆਂ ਦਾ ਨੋਟਿਸ ਆ ਗਿਆ ਕੱਲ ਤਾਂ ਕੀ ਕਹਿਣਾ। ਆਪਾਂ ਫਟਾਫਟ ਰੋਟੀ ਦਾ ਕੰਮ ਨਿਬੇੜੀਏ, ਸਾਰੇ ਜਣੇ ਰੋਟੀ ਖਾ ਲੈਣ। ਓ my god, ਆਟਾ ਤਾਜ਼ਾ ਲਿਆਂਦਾ ਤੇ ਗਰਮ ਗਰਮ ਪਿਆ ਜੇ। ਬਹੁਤ ਆ ਇੰਨਾ ਕੁ, ਮੈਨੂੰ ਲੱਗਦਾ ਸੋਨੂੰ ਨਹੀਂ ਉਰੇ ਖਾਣਗੇ ਰੋਟੀ। ਆਪਾਂ ਆਟਾ ਵੱਧ ਗੁੰਨ ਲੈਂਦੇ ਹਾਂ ਥੋੜਾ ਜਿਹਾ। ਨੀਤ ਵੀਰਾ ਆ ਗਿਆ ਦੁੱਧ ਲੈ ਕੇ?
ਨਹੀਂ।
ਨਹੀਂ ਆਇਆ ਅਜੇ। ਤੇ ਦਮਨ ਦੀਦੀ ਆ ਗਈ ਇੱਧਰ?
ਆ ਗਈ।
ਹੈਂ?
ਆ ਗਈ।
ਠੀਕ। ਸਵੇਰੇ ਇੰਨੇ ਗੁੱਸੇ 'ਚ ਕਾਹਤੋਂ ਬੋਲਦੇ? ਚਲੋ ਗਾਇਜ਼, ਨਾਲ ਦੀ ਨਾਲ ਨਾ ਆਪਣੀ ਸਾਡੀ ਆਦਤ ਹੈ ਵੀ ਅਸੀਂ ਆਟਾ ਗੁੰਨਦੇ ਗੁੰਨਦੇ ਪਰਾਤ ਨਾਲ ਦੀ ਨਾਲ ਸਾਫ਼ ਕਰ ਦਿੰਦੇ ਆ, ਚਮਕਾ ਦਿੰਦੇ ਆ, ਚਮਕਾ। ਲੋਕੀ ਘੁੰਮਣ ਦੇ ਪਲਾਨ ਬਣਾਉਂਦੇ ਨੇ, ਕਿਤੇ ਕਿਤੇ ਬਾਹਰ ਜਾਣ ਦੇ ਪਲਾਨ ਬਣਾਉਂਦੇ। ਮੈਂ ਰਸੋਈ 'ਚ ਹੀ ਪਲਾਨ ਬਣਾਈ ਜਾਂਦੀ ਆ ਵੀ ਪਹਿਲਾਂ ਭਾਂਡੇ ਮਾਂਜਣੇ ਆ ਕਿ ਆਟਾ ਗੁੰਨਣਾ। ਇਧਰੋਂ ਆ ਗਿਆ ਸਾਡਾ ਬੰਦਾ, ਰਿਸਪੌਂਸੀਬਲ ਬੰਦਾ ਸਾਡਾ ਦੁੱਧ ਲੈ ਕੇ ਆ ਗਿਆ ਥੱਲੇ। ਹੁਣ ਇੱਕ ਪਾਸੇ ਦੇਖੋ, ਇੱਕ ਇੱਕ ਹੋਰ ਕੰਮ, ਆਪਾਂ ਹੁਣ ਨਾਲ ਦੁੱਧ ਵੀ ਗਰਮ ਰੱਖਣਾ। ਤੇ ਸਟਾਲ ਮੈਂ ਲਾਤਾ, ਮੈਂ ਸਟਾਲ ਲੈ ਕੇ ਨਹੀਂ ਕੰਮ ਹੁੰਦਾ ਹੈਗਾ। ਤੇ ਮੇਰਾ ਸ਼ਾਇਦ ਉਹ ਸਿਰ ਤੇ ਬੰਨਣ ਵਾਲਾ ਨਾ ਮਫਰਲ ਜਿਹਾ ਬੁਟੀਕ 'ਚ ਪਿਆ, ਅਮਨ ਨੇ ਬੰਨਿਆ ਸੀ। ਹੁਣ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੈਡਮ ਉਹ ਮੇਰੇ ਸੂਟ ਫੜੀ ਲਿਆਇਓ ਤੇ ਚੁੰਨੀਆਂ ਵੀ ਦੇ ਆਓ, ਮੈਂ ਕਿਹਾ ਡਾਈ ਕਰਨ ਨੂੰ, ਕਿਉਂਕਿ ਹੁਣ ਫਿਰ ਮੈਂ ਤੇ ਗਈ ਨਹੀਂ ਹੈਗੀ, ਕੰਮ ਤੇ ਕਰਨੇ ਹੀ ਹੈ ਨਾ। ਤੇ ਫਤਿਹ ਸਿੰਘ ਦੀ ਸ਼ਾਪਿੰਗ ਰਹਿੰਦੀ ਹੈ ਜੇ, ਦੇਖਦੇ ਹਾਂ ਹੁਣ ਪਰਸੋਂ ਤੋਂ ਤੇ ਮੈਂ ਬਿਜ਼ੀ ਹਾਂ, ਪ੍ਰੈਕਟੀਕਲ ਐਗਜ਼ਾਮੀਨੇਸ਼ਨ 'ਚ ਬਿਜ਼ੀ ਹੋ ਜਾਣਾ ਆਪਾਂ ਨੇ। ਤੇ ਦੇਖਦੇ ਹਾਂ ਕੀ ਕੀ ਕਰਦੇ ਆ। ਅੱਗੇ ਲੋਹੜੀ ਦੇ ਫੰਕਸ਼ਨ ਵੀ ਬਹੁਤ ਆ ਰਹੇ ਨੇ ਸਾਨੂੰ।
ਕੱਲ ਆ ਤਾਂ ਰਹੇ ਹੈ।
ਹਾਂ, ਇੱਕ ਕੱਲ੍ਹ ਹੈ, ਫਿਰ ਇੱਕ ਗਿਆਰਾਂ ਦਾ, ਤੇ ਉਸ ਤੋਂ ਬਾਅਦ ਤਾਂ ਸੁੱਖ ਨਾਲ ਆਪਣੇ ਘਰੇ ਸ਼ੁਰੂ ਹੋ ਜਾਣਾ।
ਮਾਮੀ ਦਾ ਮੈਸੇਜ ਆਇਆ।
ਮਾਮੀ ਦੀ ਕਿਊਟੀ ਪਾਈ ਨੂੰ ਮੈਸੇਜ ਕੀਤਾ ਸੀ ਮੈਂ, ਉਹ ਬੈਠੀ ਸੀ ਨਿੱਕੀ ਜਿਹੀ ਕੋਟ ਪਾ ਕੇ, ਮੈਕਸੀ
ਹੂੰ।
ਹੋਰ ਤੇ ਟੋਪੀ ਪਾ ਕੇ ਬੈਠੀ ਸੀ ਸਿਰ ਤੇ। ਸਾਡੇ ਨਾ ਨੂੰਹ ਰਾਣੀ ਸਾਡੀ, ਸਾਡੀ ਸੀਰਤ, ਅਸੀਂ ਉਹਨੂੰ ਆਪਣੀ ਨੂੰਹ ਨਹੀਂ ਕਹਿੰਦੇ, ਸਾਡੀ ਸਿਮਰਨ ਹੋਰਾਂ ਵਾਂਗ ਹੀ ਹੈ ਸਾਨੂੰ। ਉਹਨੇ ਨਾ ਨਿੱਕਾ ਜਿਹਾ ਡੌਗੀ ਰੱਖਿਆ ਹੋਇਆ, ਪੱਗ ਫਤਿਹ ਹਨਾ, ਪੱਗ, ਤੇ ਉਹ ਬੜਾ ਕਿਊਟ ਆ।
ਪੱਗ।
ਤੇ ਮੈਂ ਨਾ ਉਹਦੇ ਨਾਲ ਬੜੀਆਂ ਗੱਲਾਂ ਮਾਰਦੀ ਜਦੋਂ ਵੀਡੀਓ ਕਾਲ ਹੁੰਦੀ ਨਾ ਸਾਡੀ, ਮੈਂ ਉਹਨਾਂ ਨਾਲ ਬੜੀਆਂ ਗੱਲਾਂ ਮਾਰਦੀ ਤੇ ਉਹ ਪਤਾ ਅੱਗੋਂ ਕੀ ਕਰਦਾ, ਮੇਰੀ ਗੱਲਾਂ ਦਾ ਰਿਸਪੌਂਡ ਕਰਦਾ ਅੱਗੋਂ ਐ।
ਮੈਂ ਆਈ ਲਵ you ਬੋਲਦਾ ਹੈ ਮੂੰਹ ਨਾਲ।
ਮੈਂ ਉਹਨੂੰ ਨਾ ਆਵਾਜ਼ ਮਾਰੂੰਗੀ, ਮਿੱਠੀ ਕੀ ਕਰਦੀ ਚੀ? ਮਿੱਠੀ ਅੱਗੋਂ ਐ ਕਰਦੀ ਐ, ਐ ਕਰਦੀ ਐ।
ਉਹ ਜਦ ਮੈਨੂੰ ਮੂੰਹ ਵਾਲਾ ਕਹਿਣ ਲੱਗਦਾ,
ਬੜਾ ਮੈਨੂੰ ਨਾ ਉਹਦਾ ਪਿਆਰ ਆਉਂਦਾ ਬੜਾ,
ਜਦ ਮੈਨੂੰ ਮੂੰਹ ਵਾਲਾ ਕਹਿਣ ਲੱਗਦਾ।
ਮਤਲਬ ਚਾਹੇ ਜਾਨਵਰ ਨੇ ਤੇ ਚਾਹੇ ਹਨਾ ਵੀ ਕੋਈ ਚੀਜ਼ ਹੈ, ਤੇ ਪਰਿਵਾਰ ਵਾਂਗ ਪਿਆਰ ਪੈ ਜਾਂਦਾ। ਹੁਣ ਜਿੱਦਾਂ ਆਪਾਂ ਗੱਡੀ ਲਿਆਂਦੀ ਹੈ ਨਾ ਪਾਰੇ, ਤੇ ਉਹ ਦੂਜੀ ਗੱਡੀ ਖੜੀ ਹੁੰਦੀ ਹੈ ਨਾ, ਤੇ ਮੈਨੂੰ ਨਾ ਐ ਹੁੰਦਾ ਵੀ ਹਾਏ ਹਾਏ ਉਹ ਕਹੇਗੀ ਵੀ ਨਵੀਂ ਗੱਡੀ ਜਿੱਦਣ ਦੀ ਲੈਂਦੀ ਹੈ ਤੇ ਮੇਰੀ ਪੁੱਛ ਗਿੱਛ ਨਹੀਂ ਹੁੰਦੀ ਹੈਗੀ। ਤੇ ਵੈਸੇ ਹੁੰਦਾ ਇਦਾਂ ਹੀ ਜੇ
ਨਹੀਂ, ਉਹ ਕੱਲ ਵਿਚਾਰ ਨੂੰ ਧਵਾ ਕੇ ਲਈ ਸੀ ਗੱਡੀ ਨੂੰ ਕੱਲ ਤੋਂ।
ਹੈ। ਹਾਂ, ਇਹਨਾਂ ਨੂੰ ਕੱਲ ਵਿਚਾਰੀ ਨੂੰ ਧਵਾ ਧੂ ਕੇ ਲਿਆਂਦਾ ਏ। ਬਾਜ਼ਾਰ ਬਜ਼ੂਰ ਤੇ ਉਹੀ ਲੈ ਕੇ ਜਾਂਦੇ ਆ, ਕਿਉਂਕਿ ਬਾਜ਼ਾਰ 'ਚ ਨਹੀਂ ਇਹ ਵੱਡੀ ਗੱਡੀ ਵਾਰਾ ਖਾਂਦੀ ਹੈਗੀ। ਲੋ ਗਾਇਸ, ਲੈ ਹੋਰ, ਕਿਉਂਕਿ ਇਹ ਆਟੋਮੈਟਿਕ ਗੱਡੀ ਹੈ, ਇਹ ਬ੍ਰੇਕਾਂ ਹੀ ਬਹੁਤ ਉਹ ਲੱਗਦੀਆਂ ਨੇ।
ਜੇ ਸਾਈਡ ਸੂਟ ਤੇ ਲੱਗ ਗਈ ਨਾ, ਕੰਮ ਖਰਾਬ ਆ। ਨਹੀਂ ਤੇ ਹੁੰਦੇ ਹੀ ਨਹੀਂ।
ਹੈ
ਜੇ ਕਿਸੇ ਬੱਚੇ ਨੇ ਆ ਕੇ ਬਸ ਇੱਕ ਵਾਰ ਪਿੱਛੇ ਜਮੀ ਪਿੱਛੇ ਕਰਤਾ ਨਾ ਗੇਰ, ਨੀਚੇ ਕੁਛ ਹੋਇਆ, ਉਹ ਇੱਕਦਮ ਹੀ ਅੱਗੇ ਭੱਜੂ।
ਹਾਂ, ਅੱਛਾ ਜੀ। ਪਤਾ ਤੁਸੀਂ ਬੇਲਪੁਰੀ ਨਹੀਂ ਖਾਧੀ, ਤੁਹਾਨੂੰ ਪਸੰਦ ਨਹੀਂ?
ਆ ਬਾਹਰ ਖੜੀ ਆ।
ਬੇਲਪੁਰੀ ਖਾਧੀ ਨਹੀਂ, ਪਸੰਦ ਨਹੀਂ?
ਪਸੰਦ ਸੀ, ਮੈਂ ਟੀਵੀ ਦੇਖਣਾ ਸੀ।
ਹਾਂ, ਅੱਛਾ, ਦੇਖ ਲਓ, ਟੀਵੀ ਦਾ ਵੱਧ ਲਾਲਚ ਆ, ਢਿੱਡ ਦਾ ਨਹੀਂ ਹੈਗਾ।
ਅੰਮਾ, ਆਟਾ ਦੇ ਦੇਣਾ, ਗੁੰਨਿਆ ਕਰੋ ਆ ਬਰਾਊਨ ਜੇ ਨਾਲ।
ਇਹਦੇ ਨਾਲ ਨੋ ਪੁੱਤ, ਆਪਣੇ ਪਰਮਾਤਮਾ ਨੇ ਹੱਥ ਦਿੱਤੇ, ਕਾਹਦੇ ਲਈ ਦਿੱਤੇ ਨੇ ਇਹ?
ਇਹ ਖਾਣ ਲਈ ਦਿੱਤੇ ਨੇ, ਉਹ ਗੱਲਾਂ ਨਹੀਂ।
ਹੂੰ, ਖਾਣ ਲਈ ਦਿੱਤੇ, ਕੰਮ ਕਰਨ ਲਈ ਦਿੱਤੇ ਨੇ। ਗਾਇਸ, ਤਾਂ ਨੇਲ ਲਾ ਕੇ ਮੈਨੂੰ ਭਾਂਡੇ ਮਾਂਜਣ ਚ ਜ਼ਰੂਰ ਉਹ ਆਉਂਦੀ ਹੈ, ਗ੍ਰਿਪ ਜੀ ਨਹੀਂ ਬਣਦੀ ਹੈਗੀ। ਸ਼ੌਂਕੀਆ ਤੌਰ ਤੇ ਲਾ ਲਈ ਤੇ ਨੇ।
ਐ ਡਰ ਹੁੰਦਾ ਨਾ ਕਿ ਟੁੱਟ ਨਾ ਜਾਣ।
ਕੋਈ ਗੱਲ ਨਹੀਂ, ਟੁੱਟ ਜਾਣ ਤੇ ਟੁੱਟ ਜਾਣ ਫਿਰ।
ਅੰਮਾ, ਮੋਬਾਈਲ ਆ ਰਿਹਾ ਸੋਨੂ ਦੀਦੀ ਦਾ।
ਸੋਨੂੰ ਦੀਦੀ ਦਾ ਚੁੱਕ ਫਿਰ। ਫਤਿਹ ਖੰਡ, ਤੂੰ ਨਾ ਮੇਰੇ ਨਾਲ ਕੰਮ ਕਰਾਇਆ ਕਰ ਸ਼ਾਮ ਨੂੰ। ਹੈਂ?
ਏਦਾਂ ਕਰੋ, ਤੁਸੀਂ ਮੈਨੂੰ ਸਾਬਣ ਲਾ ਕੇ ਦੇ ਜਾਓ, ਮੈਂ ਬਣ ਜੀ ਨਾ।
ਹਾਂਜੀ, ਹੂੰ। ਓਏ ਨੀ ਮਾਂ ਛੱਡ ਕੇ ਨਹੀਂ ਕਿਤੇ, ਮਾਂ ਕਰ ਲੇਗੀ ਆਪਣੀ।
ਹੁਣ ਪਾਈ ਪਾਣੀ ਸੁੱਟ ਦੋ ਉੱਥੇ।
ਖੜ ਪੁੱਤ ਖੜ ਜਾ, ਮੈਂ ਆਹ ਟੁੰਗ ਲਾਂ, ਮੇਰੀਆਂ ਬਾਹਾਂ ਗਿੱਲੀਆਂ ਹੋ ਜਾਣੀਆਂ ਨੇ। ਮੈਂ ਚਲਾਨੀ ਆ ਪਾਣੀ ਗਰਮ ਚਲਾਨੀ ਆ। ਮੈਂ ਤਾਂ ਇੰਨਾ ਸ਼ੁਕਰ ਨਹੀਂ ਆ, ਸੁੱਖ ਇੰਨੇ ਕਿ ਦਿੱਤੇ ਹੋਏ ਨੇ ਰੱਬ ਨੇ, ਨਹੀਂ ਤੇ ਕਿਤੇ ਠੰਡੇ ਪਾਣੀ 'ਚ ਧੋਣੇ ਬੜੇ ਔਖੇ ਲੱਗਦੇ ਨੇ ਭਾਂਡੇ। ਮੰਮੀ ਦਾ ਫੋਨ ਆਇਆ ਸੀ, ਰਾਜੇ ਦੇ ਨਾ ਦੋਸਤ ਆਏ ਹੋਏ ਨੇ ਕੈਨੇਡਾ ਤੋਂ, ਤੇ ਰਾਜੇ ਨੇ ਸਮਾਨ ਭੇਜਿਆ ਸੀ ਕੁਛ ਉੱਥੋਂ ਮੰਮੀ ਲਈ, ਤੇ ਉਹ ਅੱਜ ਦੇ ਕੇ ਗਏ ਨੇ। ਤੇ ਹੁਣ ਉਹਨਾਂ ਨੇ ਪਤਾ ਨਹੀਂ ਵਾਪਸ ਫੇਰ ਆਉਣਾ ਮਿਲਣ। ਤੇ ਮੰਮੀ ਕਹਿੰਦੀ ਵੀ ਉਹਨੇ ਨੂੰ ਤੁਸੀਂ ਆ ਜਿਓ, ਤੇ ਮੈਂ ਕਿਹਾ ਵੀ ਉਹਨੇ ਨੂੰ ਤੇ ਸ਼ਾਇਦ ਸਾਡਾ ਮੁਸ਼ਕਲ ਹੀ ਏ। ਆਇਆ ਨਹੀਂ ਜਾਣਾ।
ਜਿੱਦਣ ਛੁੱਟੀ ਸੀ ਉਦੋਂ ਤਾਂ ਤੁਸੀਂ ਗਏ ਨਹੀਂ।
ਨਹੀਂ ਫਿਰ ਪੁੱਤ ਹੁਣ ਪਾਪਾ ਆਉਣਗੇ ਫੇਰ ਹੀ ਜਾਵਾਂਗੇ, ਫਿਰ ਹੁਣ ਪੁੱਤ ਬਾਰ-ਬਾਰ ਗੇੜੇ ਲੱਗਣੇ ਨੇ।
ਫਿਰ ਅਸੀਂ ਕਿਹੜਾ ਸਕੂਲ ਦੀ ਛੁੱਟੀਆਂ ਲੈ ਲਾਂਗੇ?
ਤੇ ਕੋਈ ਨਹੀਂ, ਉਦੋਂ ਤੁਹਾਡੀ ਇੱਕ ਅੱਧੀ ਤਾਂ ਲਵਾਂਗੀ।
ਜ਼ਿਆਦਾ ਛੁੱਟੀਆਂ ਨਹੀਂ ਲੈਂਦੀ ਤੁਹਾਡੀਆਂ, ਥੋੜੀਆਂ ਬਹੁਤੀਆਂ ਤਾਂ ਲਵਾਂਗੇ।
ਥੋੜੀਆਂ ਬਹੁਤੀਆਂ ਨਹੀਂ।
ਆਹ ਜਿਹੜੀਆਂ ਛੁੱਟੀਆਂ ਵੱਧ ਗਈਆਂ, ਇਹਨਾਂ ਦਾ ਕੰਮ ਖਰਾਬ ਹੋ ਗਿਆ, ਨਹੀਂ ਤੇ ਹੋਰ ਤੁਹਾਡੀ ਕੀ ਸਲਾਹ ਹੈ ਵੀ ਪਾਪਾ ਆਉਣ ਤੇ ਪੱਕੀਆਂ ਛੁੱਟੀਆਂ ਨੇ ਕਿ ਤੁਹਾਡੀਆਂ?
ਤਾਂ ਤੇ ਸਕੂਲ ਦੀ ਟੈਨਸ਼ਨ ਰਹਿੰਦੀ ਆ ਕਿ ਛੁੱਟੀਆਂ ਵੱਧ ਗਈਆਂ ਬਸ।
ਛੁੱਟੀ ਟੈਨਸ਼ਨ ਤੇ ਫਿਰ ਹੁਣ ਪੁੱਤ ਐ ਹੁਣ ਜ਼ਿੰਦਗੀ ਦੇ ਵਿੱਚ ਆਪਣੇ ਆਹ ਟੈਨਸ਼ਨ ਲਵਾਂਗੇ ਤਾਂ ਆਪਣਾ ਕੁਝ ਬਣੂਗਾ। ਪੜ੍ਹਾਈ ਤਾਂ ਕਰਨੀ ਪਊਗੀ। ਇਹ ਕੀ ਹੋ ਰਿਹਾ
ਸੈਟ।
ਹੁਣ? ਤੁਸੀਂ ਮੇਰੀ ਗੱਲ ਸੁਣ ਲਓ, ਵੀਰੇ ਨੂੰ ਕਹਿ ਤਾ, ਵੀਰੇ ਨੂੰ ਕਹਿ ਤਾ ਸੀ।
ਮੈਂ ਤਾਂ ਉਹਨਾਂ ਨੂੰ ਕਹਿਤਾ, ਮੈਂ ਤਾਂ ਉਹਨਾਂ ਨੂੰ ਕਹਿਤਾ, ਮੈਂ ਤਾਂ ਉਹਨਾਂ ਨੂੰ ਕਹਿਤਾ ਕਿ ਗਜਰੇ, ਮੈਂ ਉਹਨਾਂ ਨੂੰ ਕਿਹਾ ਕਿ ਗਜਰੇਲਾ ਲੈ ਕੇ ਆਇਓ।
ਹੂੰ, ਫਿਰ ਉਹ ਗਏ ਸੀ ਕਿ ਨਹੀਂ? ਹੂੰ, ਕਦੋਂ ਗਿਆ ਸੀ? ਨਾ ਪੁੱਤ, ਕਾਹਲੀ ਪੈਂਦੀ ਖਾਰਸ਼ ਬਹੁਤ।
ਨਹੀਂ, ਮੇਰੇ ਲਈ ਲੈ ਕੇ ਆਨੇ ਥੋੜਾ ਜਿਹਾ ਇੱਕ ਕਿਲੋ।
ਲੈ ਆਹ ਵੀ ਕੱਲ ਬਣ ਜਾਣਾ ਘਰੇ ਹੀ।
ਕਿਉਂ?
ਹੋਰ ਖੋਇਆ ਵੀ ਘਿਓ ਵੀ ਘਰ ਦਾ ਖਾਓ।
ਉਹ ਤਾਂ ਆਰਡਰ ਕੀਤਾ ਹੈ।
ਕਿੱਥੋਂ ਕੀਤਾ ਆਰਡਰ?
ਅੱਛਾ, ਬਣਾਉਣਾ ਹੈ?
ਆਪ ਬਣਾਉਣਾ ਹੈ ਅਸੀਂ ਪੁੱਤ ਆਪ, ਹੋਰ ਸਾਰਾ ਕੁਝ ਬਣਾਉਣਾ ਆਪ ਪੁੱਤ,
ਕੜਾਈ ਲੈ ਕੇ ਆਣੀ ਹੈ ਵੱਡੀ। ਪੱਠੀ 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 ਹੈਗੀ ਪੱਠੀ?
ਸਾਰਾ ਕੁਝ ਹੈਗਾ ਆਪਣੇ ਕੋਲ। ਹੈ, ਸਾਰਾ ਕੁਝ ਹੈਗਾ ਖੰਡ, ਸਾਰਾ ਕੁਝ।
ਪੱਠੀ। ਅੱਛਾ, ਉਦਾਂ ਬਣਾਂਗੇ।
ਹਾਂਜੀ
ਉਹ ਵੱਡੀ ਜੀ ਕੜਾਈ ਹੋ ਗਈ, ਮੋਟੀ ਜੀ।
ਹਾਂ, ਜਦੋਂ ਮਾਮੂ ਆਏ ਨਾ ਇੱਕ ਵਾਰੀ
ਮਾਮੂ ਐ ਕਿ ਦੁੱਧ ਨੂੰ ਐ ਕਰ ਰਹੇ ਸੀ।
ਦੇਖਿਆ, ਹਾਂ ਇਦਾਂ ਕੀਤਾ ਸੀ ਨਾ ਆਪਾਂ ਬਣਾਇਆ ਸੀ ਨਾ, ਉਦਾਂ ਹੀ ਬਣਾਵਾਂਗੇ ਹੁਣ ਵੀ। ਅੱਜ ਮੈਨੂੰ ਸਕੂਲ ਤੋਂ ਵੀ ਬਸ ਸਵੇਰੇ ਸਵੇਰੇ ਫੋਨ ਆਇਆ, ਮੈਂ ਜਦੋਂ ਉੱਠੀ ਸੀ ਨਾ ਉਦੋਂ ਹੀ ਫੋਨ ਆ ਗਿਆ ਸੀ, ਗਗਨ ਮੈਡਮ ਤੁਸੀਂ ਅੱਜ ਸਕੂਲ ਆਉਣਾ। ਫਿਰ ਮੈਂ ਫਟਾਫਟ ਉੱਠੀ, ਪਾਠ ਕੀਤਾ ਤੇ ਬਸ ਮੈਂ ਇੱਕ ਕੱਪ ਚਾਹ ਪੀਤੀ ਤੇ ਤੁਰ ਪਏ ਆਪਾਂ ਫਿਰ ਸਕੂਲ ਨੂੰ।
ਔਰ ਮੈਂ ਜੇਲ੍ਹ ਚੋਂ ਫਰਾਰ ਹੋ ਗਈ।
ਜੇਲ੍ਹ ਚੋਂ ਫਰਾਰ, ਬੱਲੂ ਬਦਮਾਸ਼ ਜੇਲ੍ਹ ਸੇ ਫਰਾਰ। ਤੇ ਚੂਹੀ ਸਾਡੀ ਸੁੱਤੀ ਸੀ ਉਦੋਂ, ਉੱਠਦੇ ਸਾਰ ਹੀ ਨੰਗੇ ਸਿਰ ਹੀ ਆ ਗਈ ਮੇਰੇ ਪਿੱਛੇ।
ਨੰਗੇ ਸਿਰ ਕਦੋਂ ਸੀ ਮੈਂ?
ਹੈਂ?
ਉਹ ਹਾਂ, ਮੈਂ ਕਿਤੇ ਤੁਸੀਂ ਉਦੋਂ ਕਹਿ ਰਹੇ ਜਦ ਤੁਸੀਂ ਭੱਗ ਗਏ ਸੀ।
ਅੱਛਾ ਉਦੋਂ। ਲੋ ਜੀ, ਜੇ ਤਾਂ ਰਸੋਈ ਚੋਂ ਨਾ ਨਿਕਲੀਏ ਤੇ ਘੰਟੇ ਦੇ ਕੰਮ ਹੁੰਦੇ ਨੇ ਜੀ। ਊਂ ਹੌਲੀ ਹੌਲੀ ਕਰੀਏ ਫਿਰ ਤੇ ਭਾਵੇਂ ਦੋ ਘੰਟੇ ਲੱਗ ਜਾਣ ਤੇ ਚਾਰ ਘੰਟੇ ਲੱਗ ਜਾਣ। ਹੁਣ ਆਪਾਂ ਦੁੱਧ ਵਾਲੀ ਡਰੰਮੀ ਵੀ ਨਾਲ ਹੀ ਧੋ ਦਿੰਦੇ ਹਾਂ। ਪਤਾ ਕੱਪੜਾ ਨਾ ਮੈਨੂੰ ਲੱਗਦਾ ਸਾਫ਼ ਕਰਨ ਵਾਲਾ ਬਾਹਰੇ ਪਿਆ ਹੈ ਹਨਾ, ਚੱਲ ਮੈਂ ਲਿਆਉਂਦੀ ਹਾਂ। ਤੇ ਚਲੋ ਗਾਇਜ਼, ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਕਿਉਂਕਿ ਹੁਣ ਤੁਹਾਡੇ ਸਾਹਮਣੇ ਦੁੱਧ ਗਰਮ ਰੱਖਤਾ ਮੈਂ ਤੇ ਆਟਾ ਮੈਂ ਗੁੰਨ ਕੇ ਰੱਖਤਾ। ਹੁਣ ਮੈਂ ਦਾਲ ਨੂੰ ਤੜਕਾ ਲਾਵਾਂਗੀ ਤੇ ਫਿਰ ਮੈਂ ਬੱਚਿਆਂ ਲਈ ਫੁਲਕੇ ਬਣਾਵਾਂਗੀ।
ਦਾਲ ਮੋਟੀ ਹੈ? ਦਾਲ ਮੋਟੀ ਦਾਲ ਆ।
ਦਾਲ ਸਾਬਤ ਮਸਰਾਂ ਦੀ ਬਣਾਈ ਪੁੱਤ। ਫਿਰ ਮੈਂ ਬੱਚਿਆਂ ਦੇ ਫੁਲਕੇ ਬਣਾਵਾਂਗੀ ਤੇ ਆਪਣੇ ਤੇ ਆਪਣੇ ਉਹਨਾਂ ਦੇ ਲਾ ਕੇ ਰੱਖ ਦਾਂਗੀ, ਫਿਰ ਉਹ ਆ ਕੇ ਖਾ ਲੈਣਗੇ। ਤੇ ਬਸ ਫਿਰ ਕੰਮ ਕੁਮ ਨਿਬੇੜ ਕੇ ਮੈਂ ਬੈਠਾਂਗੀ। ਮੇਰੇ ਥੋੜੇ ਬਹੁਤੇ ਜਿਹੇ ਕੰਮ ਹੈਗੇ ਨੇ ਕਰਨ ਵਾਲੇ, ਉਹ ਕਰਦੀ ਹਾਂ। ਸਮਝ ਨਹੀਂ ਆ ਰਹੀ, ਹੌਚ ਪੌਚ ਹੋਇਆ ਪਿਆ ਏ ਵੀ ਕਿੰਨੇ ਕੰਮ ਨੇ, ਵੀ ਕਿੱਦਾਂ ਕਰਨੇ ਨੇ, ਕਿੱਦਾਂ ਨਹੀਂ ਕਰਨੇ।
ਮਮਾ, ਕੱਲ ਹੀ ਮੇਰਾ ਕੁੜਤਾ ਪਜਾਮਾ ਕੱਢ ਕੇ ਰੱਖੋ।
ਕਿਹੜਾ ਕੁੜਤਾ ਪਜਾਮਾ?
ਤੁਸੀਂ ਵੀ ਕੱਢ ਕੇ ਰੱਖ ਦਿਓ।
ਕਿੱਥੇ ਪਾ ਕੇ ਜਾਣਾ ਮੇਰੇ ਬੁੱਗੇ ਨੇ? ਨਹੀਂ ਬੇਟਾ, ਕੁੱਤੋਂ ਪਾਮਾ ਨਹੀਂ, ਹੋਰ ਕੁਝ ਪਾ ਲੈ, ਠੀਕ ਹੈ।
ਹਾਂ, ਤੇ ਚਲੋ ਗਾਇਸ, ਅੱਜ ਦਾ ਵਲੌਗ ਅਸੀਂ ਉਰੀ ਐਂਡ ਕਰਦੇ ਹਾਂ ਤੇ ਟਕ ਟਕ ਪੈ ਪੈ ਸ਼ਖਸੀਆ ਕਰ।
ਅੱਛਾ।